ਸਵਾਲ ਆ ਗਿਆ ਬਈ, ਤੁਸੀਂ ਕਿਹਾ ਪਰ ਇਹ ਨਹੀਂ ਕਾਂਗਰਸੀ ਆਈ ਹੈ, ਕਾਂਗਰਸੀ ਕਿਉਂ ਨਹੀਂ ਆਏ? ਕਾਂਗਰਸ ਦੇ ਲੀਡਰ ਨੇ।
ਫਿਰ ਇਹ ਕਿੱਥੇ ਆ ਰਾਜਾ ਵੜਿੰਗ ਹੁਣ? ਇੱਕ ਉਹਨਾਂ ਦਾ MLA ਆ, ਉਹਨਾਂ ਦਾ ਮੈਂਬਰ ਆ, ਉਸ ਬੰਦੇ ਨੂੰ ਨਜਾਇਜ਼ ਮੁਕੱਦਮਾ ਦਰਜ ਕਰਕੇ ਧੱਕਾਸ਼ਾਹੀ ਕੀਤੀ ਜਾ ਰਹੀ ਆ ਉਹਦੇ ਨਾਲ। ਤੇ ਕਿਉਂ ਨਹੀਂ ਫਿਰ ਰਾਜੇ ਵੜਿੰਗ ਨੇ ਪੂਰੇ Punjab 'ਚ ਆਪਣੇ ਲੋਕਾਂ ਨੂੰ ਸੱਦਾ ਦਿੱਤਾ? ਉਹਨਾਂ ਕੋਲ ਤਾਂ ਹਰ ਪਿੰਡ ਦੇ ਵਿੱਚ ਬੰਦੇ ਬੈਠੇ ਨੇ, ਕਾਡਰ ਬੈਠਾ ਕਾਂਗਰਸ ਦਾ Punjab ਦੇ ਵਿੱਚ। ਕਿਉਂ ਨਹੀਂ ਹੋਕਾ ਮਾਰਿਆ ਲੋਕਾਂ ਨੂੰ ਵੀ ਭਾਈ ਆਓ ਸੜਕਾਂ 'ਤੇ ਉਤਰੋ?
ਕੀ ਲੱਗਦਾ ਡਰ ਆ ਕੋਈ?
ਨਹੀਂ, ਅੰਦਰ ਖਾਤੇ ਰਲੀ ਮਿਲੀ ਭੁਗਤ ਨਾਲ ਕੰਮ ਹੋਇਆ। ਭਗਵੰਤ ਨੇ ਤੇ ਰਾਜੇ ਵੜਿੰਗ ਨੇ ਮਿਲ ਕੇ ਸਾਰੀ ਇਹ ਜਿਹੜੀ ਗੇਮ ਆ ਪਾਈ ਆ ਖਹਿਰੇ ਦੇ ਉੱਤੇ। ਖਹਿਰਾ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਹਰਮਨ ਪਿਆਰਾ, ਕਿਉਂਕਿ ਉਹਨੇ ਜਿੰਨੇ ਇਹਦੇ ਮਤਲਬ ਕਿ ਮਖੌਟਾ ਜਿਹੜਾ ਪਾਇਆ ਸੀਗਾ ਇਹਦਾ ਇਨਕਲਾਬੀ, ਜਾਅਲੀ ਇਨਕਲਾਬੀ ਦਾ, ਉਹ ਲਾਹਤਾ ਸੀਗਾ। ਸਾਰੀਆਂ ਜਿਹੜੀਆਂ ਵੀ ਹੁਣ ਤੱਕ ਗੱਲਾਂ ਬਾਤਾਂ ਹੋਈਆਂ, ਉਹ ਕਟਾਰੂ ਚੱਕ ਦਾ ਮਸਲਾ ਹੋਵੇ, ਉਹ ਜਗਰਾਉਂ ਕੋਠੀ ਦਾ ਮਸਲਾ ਹੋਵੇ, ਉਹ ਮੋਗੇ ਏਸੀਆਂ ਦਾ ਮਸਲਾ ਹੋਵੇ, ਫੌਜਾ ਸਿੰਘ ਸਰਾਰੀ ਦਾ ਮਸਲਾ ਹੋਵੇ, ਰਾਘਵ ਚੱਢੇ ਦੇ ਵਿਆਹ ਦਾ ਮਸਲਾ ਹੋਵੇ, ਸਾਰੇ ਮਸਲੇ ਉਹ ਖਹਿਰੇ ਨੇ ਲੋਕਾਂ ਦੇ ਸਾਹਮਣੇ ਐਨ ਸ਼ੀਸ਼ਾ ਦਿਖਾਤਾ ਵੀ ਆਹ ਅਸਲ ਕਹਾਣੀ ਆ। ਤੇ ਰਾਜੇ ਵੜਿੰਗ ਕਰਕੇ ਤਾਂ ਬੋਲਦੇ ਕੱਖ ਨਹੀਂ, ਖਾਨਾ ਪੂਰਤੀ ਕਰਕੇ ਰਾਜਾ ਵੜਿੰਗ ਆਪਦੇ ਬੱਸਾਂ ਦੇ ਡਰ ਤੋਂ ਬਾਡੀਆਂ ਬੂਡੀਆਂ ਵਾਲਾ ਘਟਾ ਲਾ ਕੇ ਤਦੋਂ ਹਟ ਜਾਂਦਾ ਸੀ।
ਰਾਜਾ ਤਾਂ ਬੋਲਿਆ ਨਹੀਂ, ਉਧਰ ਬਿਕਰਮ ਮਜੀਠੀਆ ਬੋਲ ਗਏ, ਸ਼ਾਇਦ ਤੁਸੀਂ ਵੀਡੀਓ ਸੁਣੀ ਹੋਣੀ ਆ, ਕਹਿੰਦੇ ਇਹਨਾਂ ਦੀਆਂ ਦੇਖੋ ਚੀਕਾਂ ਨਿਕਲ ਗਈਆਂ, ਇਹ ਸ਼ਬਦਾਵਲੀ ਸੀ ਉਹਨਾਂ ਦੀ, ਮੈਂ ਤਾਂ ਜਦੋਂ ਗਿਆ ਸੀ ਮੈਂ ਮੁੱਛਾਂ ਨੂੰ ਵੱਟ ਦੇ ਕੇ ਗਿਆ ਸੀ। ਇਹ ਵੀ ਗੱਲ ਕਰ।
ਦੇਖੋ ਗੱਲ ਇਹ ਆ ਨਾ, ਕੋਈ ਉਹੀ ਮਜੀਠੀਆ ਜਦੋਂ ਕੇਜਰੀਵਾਲ ਜਿਹਨੂੰ ਕਹਿੰਦਾ ਹੁੰਦਾ ਸੀਗਾ ਕਿ ਚਿੱਟੇ ਦਾ ਤਸਕਰਾ ਤੇ ਅਸੀਂ ਸਾਡੀ ਸਰਕਾਰ ਆਉਣ ਦਿਓ, ਅਸੀਂ 15 ਦਿਨਾਂ 'ਚ ਅੰਦਰ ਦੇਵਾਂਗੇ। ਤੇ ਇਹ ਅੱਜ ਤੁਸੀਂ ਦੇਖੋ ਵੀ ਉਹੀ ਕੇਜਰੀਵਾਲ ਮਜੀਠੀਏ ਤੋਂ ਮਾਫੀ ਮੰਗ ਕੇ ਜਾਂਦਾ। ਇਹ ਉਹੀ ਮਜੀਠੀਆ ਹੈ, ਇਹ ਉਹੀ ਬਾਦਲ ਨੇ, ਇਹ ਉਹੀ ਰਾਜਾ ਵੜਿੰਗ ਹੈ ਜਿਨ੍ਹਾਂ ਦੀ ਸਰਕਾਰ ਰਹੀ। ਉਦੋਂ ਚਿੱਟਾ ਨਹੀਂ ਦਿਖਿਆ ਕਿਤੇ। ਇਹਨਾਂ ਦੇ ਰਾਜ ਦੇ ਵਿੱਚ ਕਿੰਨਾ ਚਿੱਟਾ ਵਿਕਿਆ। Punjab ਦੇ ਅੰਦਰ ਚਿੱਟੇ ਦੇ ਬੂਟੇ ਲਾਉਣ ਵਾਲੀ ਬਾਦਲ ਪਰਿਵਾਰ ਹੈ, ਮਜੀਠੀਏ ਵਰਗੇ ਹੈ, ਅੱਜ ਚਿੱਟਾ ਦਿਖਣ ਲੱਗ ਗਿਆ।
ਗੱਲ ਹਰ ਇੱਕ ਦੀ ਜ਼ੁਬਾਨ ਤੇ ਆ, ਫਿਰ ਅਦਾਲਤਾਂ ਦੇ ਵਿੱਚ ਕਿਉਂ ਫਿੱਕਾ ਪੈ ਜਾਂਦਾ, ਕਿਉਂ ਮਜੀਠੀਆ ਬਾਹਰ ਆ ਜਾਂਦੇ ਨੇ?
ਜਦੋਂ ਤੁਸੀਂ ਇਹ ਦੇਖੋ ਵੀ ਜਿਹਦੀਆਂ ਸਰਕਾਰਾਂ ਹੋਣ, ਬੇਅਦਬੀ ਹੋਈ ਗੁਰੂ ਗ੍ਰੰਥ ਸਾਹਿਬ ਦੀ, ਗੋਲੀ ਚੱਲੀ ਬਹਿਬਲ ਕਲਾਂ ਦੇ ਵਿੱਚ, ਦੋ ਬੰਦੇ ਉਹ 'ਚ ਮਾਰੇ ਜਾਂਦੇ ਆ, ਉਹਦੇ 'ਚ ਹਾਲ ਤੱਕ ਕੋਈ ਇਨਸਾਫ ਮਿਲਿਆ? ਕਈ ਸਰਕਾਰਾਂ ਬਦਲ ਗਈਆਂ, ਉਸ ਤੋਂ ਬਾਅਦ 2 ਸਾਲ 1.5 ਸਾਲ ਬਾਦਲ ਦੀ ਸਰਕਾਰ ਵੀ ਰਹੀ, 5 ਸਾਲ ਕਾਂਗਰਸ ਸਰਕਾਰ ਰਹੀ, ਹੁਣ 18-19 ਮਹੀਨਿਆਂ ਤੋਂ ਬੌਕਰ ਵਾਲਿਆਂ ਦੀ ਸਰਕਾਰ ਹੈ। ਕੋਈ ਇਨਸਾਫ ਮਿਲਿਆ ਲੋਕਾਂ ਨੂੰ?
ਜਦੋਂ ਚੋਰ ਕੁੱਤੀਆਂ ਸਭ ਰਲੇ ਮਿਲੇ ਨੇ ਵਿੱਚ, ਕਿਹਨੂੰ ਇਨਸਾਫ ਮਿਲਣਾ ਲੋਕਾਂ ਨੂੰ? ਇੱਥੇ ਆਮ ਇੱਥੇ ਤਾਂ ਮਾਤੜ ਬੰਦਿਆਂ ਨੂੰ ਥੋੜ੍ਹੀ ਇਨਸਾਫ ਮਿਲਣਾ। ਇਹ ਤਾਂ ਤਕੜੇ ਦਾ ਸੱਤੀ ਵੀਹ ਸੌ ਵਾਲੀ ਗੱਲ ਆ ਨਾ। ਤਕੜਿਆਂ ਨੂੰ ਇੱਥੇ ਕੀ ਹੁੰਦਾ ਕੱਖ? ਪਹਿਲਾਂ ਹੋਇਆ ਕਿੰਨਾ ਕੁਛ ਪਹਿਲਾਂ ਇੱਥੇ ਹੋ ਗਿਆ। ਇੱਥੇ ਸਮੇਤ ਸੈਣੀ ਵਰਗਿਆਂ ਨੂੰ ਜ਼ਮਾਨਤਾਂ ਮਿਲ ਜਾਂਦੀਆਂ ਨੇ, ਇੱਥੇ ਜਿਹੜਾ ਆਪਣਾ ਸੱਜਣ ਕੁਮਾਰ ਹੈ ਉਹ ਬਰੀ ਹੋ ਜਾਂਦਾ ਹੈ, ਟਟਲਰ ਵਰਗਿਆਂ ਨੂੰ ਜ਼ਮਾਨਤਾਂ ਮਿਲ ਜਾਂਦੀਆਂ ਨੇ ਜਿਹੜੇ 84 ਦੇ ਜਿਨ੍ਹਾਂ ਨੇ ਵਿੱਚ ਕਤਲੇਆਮ ਕੀਤਾ ਜਿਨ੍ਹਾਂ ਨੇ। ਇੱਥੇ ਅੱਗੇ ਕੋਈ ਦੇਖਿਆ ਵੀ ਇੱਥੇ ਕੋਈ ਤਕੜਾ ਬੰਦਾ ਫਾਹੇ ਆ ਗਿਆ ਜਿਹਨੇ ਲੋਕਾਂ ਦੇ ਜ਼ੁਲਮ ਕੀਤਾ ਹੋਵੇ?